ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਡਾਈਟ ਪਲਾਨ। ਅਗਰ ਤੁਸੀਂ ਇਸ ਡਾਈਟ ਪਲਾਨ ਨੂੰ ਪ੍ਰੋਪਰ ਫੋਲੋ ਕਰੋਗੇ ਤਾਂ ਤੁਸੀਂ 8 ਦਿਨਾਂ ਦੇ ਵਿੱਚ 8 ਕਿੱਲੋ ਭਾਰ ਗਰੰਟੀ ਨਾਲ ਘੱਟ ਕਰ ਸਕਦੇ ਹੋ। ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਕੀ ਖਾਣਾ, ਉੱਠਣ ਤੋਂ ਲੈ ਕੇ ਸੌਣ ਤੱਕ। ਸਾਰੀ ਵੀਡੀਓ ਧਿਆਨ ਨਾਲ ਦੇਖਣਾ, ਬਹੁਤ ਛੋਟੀ ਵੀਡੀਓ ਹੈ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਣਾ ਹੈ, ਉੱਠਣ ਸਾਰ ਤੁਸੀਂ ਗਰਮ ਪਾਣੀ ਪੀਣਾ ਹੈ, 2 ਗਲਾਸ। ਅਗਰ ਤੁਸੀਂ 2 ਗਲਾਸ ਨਹੀਂ ਪੀ ਸਕਦੇ, ਘੱਟੋ ਘੱਟ 1 ਗਲਾਸ ਗਰਮ ਪਾਣੀ ਦਾ ਜ਼ਰੂਰ ਪੀਓ। ਔਰ ਉਸ ਦੇ ਵਿੱਚ ਅਗਰ ਤੁਸੀਂ ਥੋੜ੍ਹਾ ਜਿਹਾ ਜੀਰਾ ਕੁੱਟ ਕੇ ਪਾ ਲਓਗੇ ਤਾਂ ਉਹ ਸਭ ਤੋਂ ਵਧੀਆ। ਜੀਰਾ ਪਾਊਡਰ ਨਹੀਂ ਲੈਣਾ, ਘਰੇ ਜੀਰਾ ਲੈਣਾ, ਉਹ ਕੁੱਟ ਕੇ ਥੋੜ੍ਹਾ ਜਿਹਾ ਪਾ ਲੈਣਾ ਔਰ ਸਵੇਰੇ ਸਵੇਰੇ ਤੁਸੀਂ ਉਹ ਪੀਣ ਦੀ ਕੋਸ਼ਿਸ਼ ਕਰਨੀ। 1 ਗਲਾਸ ਗਰਮ ਪਾਣੀ ਇੰਨਾ ਕੁ ਚਾਹੀਦਾ ਵੀ ਤੁਹਾਡੇ ਗਲੇ ਨੂੰ ਉਹ ਗਰਮ ਗਰਮ ਟੱਚ ਹੋਵੇ, ਮਤਲਬ ਤੁਹਾਡੇ ਗਲੇ ਵਿੱਚ ਦੀ ਖਹਿ ਕੇ ਜਾਵੇ। ਇਹ ਨਹੀਂ ਬਹੁਤ ਉਬਲਿਆ ਹੋਵੇ, ਇਹ ਨਹੀਂ ਬਹੁਤ ਬਿਲਕੁਲ ਹੀ ਕੋਸਾ ਜਿਹਾ ਹੋਵੇ, ਪ੍ਰੋਪਰ ਗਰਮ ਪਾਣੀ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਜਿਹੜੀ ਚਾਹ ਔਰ ਕੌਫੀ ਹੈ ਬਿਲਕੁਲ ਬੰਦ ਕਰ ਦੇਣੀ ਹੈ। ਹੁਣ ਆ ਗਈ ਨਾਸ਼ਤੇ ਦੀ ਗੱਲ। ਸਵੇਰ ਦੀ ਰੋਟੀ ਜਦੋਂ ਆਪਾਂ ਖਾਣੀ ਹੈ, ਇਸ ਦੇ ਵਿੱਚ ਤੁਸੀਂ 2 ਰੋਟੀਆਂ ਖਾ ਲਓ, 2 ਪਰੌਂਠੇ ਖਾ ਲਓ, ਜਿਹੜਾ ਵੀ ਤੁਸੀਂ ਜੀਅ ਕਰਦਾ ਤੁਸੀਂ ਉਹ ਖਾਣਾ। ਆਪਾਂ ਇਸ ਵੀਡੀਓ ਦੇ ਵਿੱਚ ਕੁਛ ਵੀ ਤੁਹਾਡਾ ਛਡਾਉਣ ਵਾਲੇ ਨਹੀਂ ਹੈ, ਸਿਰਫ ਚਾਹ ਔਰ ਕੌਫੀ ਔਰ ਖੰਡ ਤੋਂ ਲੈ ਕੇ। ਸਵੇਰੇ ਤੁਸੀਂ 2 ਰੋਟੀ ਖਾਂਦੇ ਹੋ, ਰੋਟੀ ਖਾ ਲਓ, 2 ਪਰੌਂਠੇ ਖਾਂਦੇ ਹੋ, ਪਰੌਂਠੇ ਖਾ ਲਓ। ਔਰ ਇਸ ਨੂੰ ਤੁਸੀਂ ਨਾਲ ਦਹੀਂ ਲੈ ਸਕਦੇ ਹੋ, ਨਾਲ ਸਬਜ਼ੀ ਲੈ ਸਕਦੇ ਹੋ, ਨਾਲ ਦਾਲ ਲੈ ਸਕਦੇ ਹੋ। ਇਹ ਹੋ ਗਿਆ ਸਵੇਰ ਦੀ ਰੋਟੀ। ਹੁਣ ਉਸ ਤੋਂ ਬਾਅਦ ਜਦੋਂ ਵੱਜ ਗਏ 11-12, ਫਿਰ ਭੁੱਖ ਲੱਗਦੀ ਆ, ਉਦੋਂ ਤੁਸੀਂ ਇੱਕ ਕੇਲਾ ਖਾ ਸਕਦੇ ਹੋ, ਇੱਕ ਐਪਲ ਖਾ ਸਕਦੇ ਹੋ, ਇੱਕ ਅਮਰੂਦ ਖਾ ਸਕਦੇ ਹੋ। ਅਗਰ ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਨਹੀਂ ਹੈਗੀਆਂ, ਤੁਸੀਂ ਇੱਕ ਖੀਰਾ ਖਾ ਸਕਦੇ ਹੋ, ਇੱਕ ਗਾਜਰ ਖਾ ਸਕਦੇ ਹੋ ਔਰ ਨਾਲ ਇੱਕ ਮੂਲੀ ਖਾ ਸਕਦੇ ਹੋ। ਅਗਰ ਤੁਸੀਂ ਫਰੂਟ ਨਹੀਂ ਹੈ ਤਾਂ ਤੁਸੀਂ ਸਲਾਦ ਖਾ ਲਓ, ਅਗਰ ਸਲਾਦ ਹੈ ਤਾਂ ਤੁਸੀਂ ਸਲਾਦ ਹੀ ਖਾ ਸਕਦੇ ਹੋ, ਅਗਰ ਸਲਾਦ ਨਹੀਂ ਹੈ ਤਾਂ ਫਰੂਟ ਖਾ ਸਕਦੇ ਹੋ। ਇਹ ਹੋ ਗਈ ਤੁਹਾਡੀ 11-12 ਵਜੇ ਵਾਲੀ ਗੱਲ। ਹੁਣ ਆ ਗਈ ਦੁਪਹਿਰ ਦੀ ਗੱਲ। ਦੁਪਹਿਰ ਨੂੰ ਤੁਸੀਂ ਇੱਕ ਰੋਟੀ ਖਾਣੀ ਹੈ ਔਰ ਅਗਰ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਆ, 2 ਵਜੇ ਨੂੰ ਆਪਾਂ ਇੱਕ ਰੋਟੀ ਖਾ ਲੈਣੀ ਆ। ਸਵੇਰ ਦਾ ਨਾਸ਼ਤਾ ਆਪਾਂ 8 ਵਜੇ ਨੂੰ ਕਰ ਲੈਣਾ ਹੈ। ਦੁਪਹਿਰ ਦੀ ਰੋਟੀ ਤੁਸੀਂ ਇੱਕ ਫੁਲਕਾ ਲੈਣਾ, ਨਾਲ ਇੱਕ ਦਾਲ ਦੀ ਕੌਲੀ ਖਾ ਸਕਦੇ ਹੋ, ਇੱਕ ਸਬਜ਼ੀ ਦੀ ਕੌਲੀ ਖਾ ਸਕਦੇ ਹੋ, ਨਾਲ ਸਲਾਦ ਖਾ ਸਕਦੇ ਹੋ। ਅਗਰ ਫਿਰ ਵੀ ਭੁੱਖ ਲੱਗੇ ਆਈ ਤਾਂ ਰੋਟੀ ਨਹੀਂ ਖਾਣੀ, ਰੋਟੀ 'ਚ ਕਾਰਬੋਹਾਈਡਰੇਟਸ ਹੁੰਦੇ ਆ ਜਿਹੜਾ ਆਪਣੀ ਫੈਟ ਨੂੰ ਵਧਾਉਂਦੇ ਆ। ਤੁਸੀਂ ਇੱਕ ਦਾਲ ਦੀ ਕੌਲੀ ਹੋਰ ਲੈ ਲਓ, ਇੱਕ ਸਬਜ਼ੀ ਦੀ ਕੌਲੀ ਹੋਰ ਲੈ ਸਕਦੇ ਹੋ ਤਾਂ ਕਿ ਤੁਹਾਡੀ ਜਿਹੜੀ ਭੁੱਖ ਹੈ ਉਹ ਠੀਕ ਰਹੇ।
ਉਸ ਤੋਂ ਬਾਅਦ ਵੱਜ ਗਏ ਸ਼ਾਮ ਦੇ 4, ਫਿਰ ਆਪਾਂ ਫਿਰ ਆਪਣਾ ਕੁਛ ਖਾਣ ਨੂੰ ਮਨ ਕਰਦਾ। 4 ਵਜੇ ਤੁਸੀਂ ਕੀ ਕਰਨਾ, ਤੁਸੀਂ ਗਰਮ ਪਾਣੀ ਵਿੱਚ ਜੀਰਾ ਕੁੱਟ ਕੇ ਪਾ ਲੈਣਾ, ਉਹ ਪਾਊਡਰ ਬਣਾ ਕੇ ਤੁਸੀਂ ਉਹ ਪੀ ਲੈਣਾ। ਔਰ ਨਾਲ ਅਗਰ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਹੈ ਤਾਂ ਇੱਕ ਖੀਰਾ ਖਾ ਸਕਦੇ ਹੋ। ਹੋਰ ਇਸ ਤੋਂ ਇਲਾਵਾ ਤੁਸੀਂ ਕੁਛ ਨਹੀਂ ਖਾਣਾ, ਕੋਈ ਚਾਹ ਨਹੀਂ ਪੀਣੀ, ਕੋਈ ਬਿਸਕੁਟ ਨਹੀਂ ਖਾਣਾ, ਕੋਈ ਤੁਸੀਂ ਕੌਫੀ ਨਹੀਂ ਪੀਣੀ। ਫਿਰ ਆ ਜਾਓ ਸ਼ਾਮ ਵਾਲੀ ਗੱਲ ਤੇ। ਸ਼ਾਮ ਨੂੰ ਤੁਸੀਂ 8 ਵਜੇ ਨੂੰ ਡਿਨਰ ਕਰ ਲੈਣਾ ਹੈ। ਡਿਨਰ ਦੇ ਵਿੱਚ ਤੁਸੀਂ ਇੱਕ ਵੀ ਰੋਟੀ ਨਹੀਂ ਖਾਣੀ। ਡਿਨਰ ਦੇ ਵਿੱਚ ਤੁਸੀਂ ਕੀ ਕਰਨਾ, ਦਾਲ ਲੈ ਲਓ ਜਾਂ ਸਬਜ਼ੀ ਲੈ ਲਓ ਇੱਕ ਇੱਕ ਕੌਲੀ, ਔਰ ਇੱਕ ਤੁਸੀਂ ਲੈ ਲਓ ਸਲਾਦ। ਸਲਾਦ ਦੇ ਵਿੱਚ ਤੁਸੀਂ ਬੀਟ ਰੂਟ ਵੀ ਲੈ ਸਕਦੇ ਹੋ, ਜਿਹਨੂੰ ਕਹਿੰਦੇ ਆ ਚੁਕੰਦਰ। ਨਾਲ ਖੀਰਾ ਹੋ ਗਿਆ, ਨਾਲ ਪਿਆਜ਼ ਹੋ ਗਏ, ਨਾਲ ਮੂਲੀ ਹੋ ਗਈ, ਨਾਲ ਸਬਜ਼ੀ ਹੋ ਗਈ, ਨਾਲ ਦਾਲ ਹੋ ਗਈ। ਇਹ ਤੁਸੀਂ ਰੱਜ ਕੇ ਖਾ ਲੈਣਾ। ਔਰ ਇਸ ਤੋਂ ਬਾਅਦ ਤੁਸੀਂ ਸੌਣ ਵੇਲੇ ਆਪਣਾ ਗਰਮ ਪਾਣੀ ਹੀ ਪੀ ਕੇ ਸੌਣਾ ਹੈ। ਸਾਰੇ ਦਿਨ ਦੇ ਵਿੱਚ ਆਪਾਂ ਗਰਮ ਪਾਣੀ ਜ਼ਰੂਰ ਪੀਣਾ ਹੈ, ਕਿਉਂਕਿ ਗਰਮ ਪਾਣੀ ਪੀਣ ਨਾਲ ਕੀ ਹੈ, ਆਪਣੀ ਬਾਡੀ ਹੈ ਡਿਟੌਕਸ ਹੀ ਹੁੰਦੀ ਰਹਿੰਦੀ ਹੈ। ਸੋ ਇਸ ਕਰਕੇ ਜਦੋਂ ਵੀ ਤੁਸੀਂ ਪਾਣੀ ਪੀਣਾ ਹੈ, ਗਰਮ ਪਾਣੀ ਪੀਣਾ, ਨਾਰਮਲ ਪਾਣੀ ਬਿਲਕੁਲ ਨਹੀਂ ਪੀਣਾ। ਇਹ ਹੋ ਗਈ ਤੁਹਾਡੀ ਡਾਈਟ ਦੀ ਗੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ। ਰਾਤ ਨੂੰ ਵੀ ਤੁਸੀਂ ਸੌਣ ਵੇਲੇ ਅਗਰ ਤੁਹਾਨੂੰ ਲੱਗਦਾ ਹੈ ਥੋੜ੍ਹੇ ਦਿਨਾਂ ਬਾਅਦ ਕਮਜ਼ੋਰੀ ਫੀਲ ਹੋਣ ਲੱਗੀ, ਤਾਂ ਰਾਤ ਨੂੰ ਸੌਣ ਵੇਲੇ ਆਪਾਂ ਛੋਟਾ ਕੱਪ ਇੱਕ ਦੁੱਧ ਦਾ ਜ਼ਰੂਰ ਪੀ ਸਕਦੇ ਹਾਂ, ਤਾਂ ਕਿ ਆਪਣੀ ਬਾਡੀ ਦੇ ਵਿੱਚ ਕੈਲਸ਼ੀਅਮ ਔਰ ਵਿਟਾਮਿਨ ਡੀ ਦੀ ਮਾਤਰਾ ਨਾ ਘੱਟ ਜਾਵੇ। ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਆਪਾਂ ਪ੍ਰੋਪਰ ਸੈਰ ਵੀ ਕਰਨੀ ਹੈ ਔਰ ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਕਸਰਤਾਂ ਕਰਨੀਆਂ। ਅਗਰ ਤੁਸੀਂ ਪੇਟ ਔਰ ਆਪਣੇ ਹਿਪਸ ਨੂੰ ਘੱਟ ਕਰਨਾ ਚਾਹੁੰਦੇ ਹੋ, ਇਹਦੀ ਅਸੀਂ ਇੱਕ ਪ੍ਰੋਪਰ ਵੀਡੀਓ ਅਪਲੋਡ ਹੈ, ਤੁਸੀਂ ਉਹ ਜਾ ਕੇ ਚੈੱਕ ਕਰ ਸਕਦੇ ਹੋ, ਉੱਥੋਂ ਉਹ ਕਸਰਤਾਂ ਨਾਲ ਐਡ ਕਰ ਸਕਦੇ ਹੋ। ਅਗਰ ਤੁਹਾਡਾ ਕਸਰਤਾਂ ਕਰਨ ਦਾ ਮਨ ਵੀ ਨਹੀਂ ਹੈ ਤਾਂ ਤੁਸੀਂ ਡੇਲੀ ਯਾਨੀ ਕਿ ਤੁਹਾਡੇ 7 ਤੋਂ 8,000 ਸਟੈਪ ਹੋਣੇ ਚਾਹੀਦੇ ਆ। ਅੱਜ ਕੱਲ੍ਹ ਮਾਡਰਨ ਜ਼ਮਾਨਾ, ਹਰ ਇੱਕ ਕੋਲ ਘੜੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਆਪਦੇ ਸਟੈਪ ਨੋਟ ਕਰੋ ਔਰ ਤੁਸੀਂ ਨੋਟ ਕਰੋ ਵੀ ਸਾਡੇ 7 ਤੋਂ 8,000 ਸਟੈਪ ਹੋਣੇ ਚਾਹੀਦੇ ਆ। ਅਗਰ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ 8 ਦਿਨਾਂ ਦੇ ਵਿੱਚ 8 ਕਿੱਲੋ ਭਾਰ ਘਟਾ ਸਕਦੇ ਹੋ। ਇਹ ਅਸੀਂ ਜਿਹੜਾ ਡਾਈਟ ਚਾਰਟ ਹੈ ਹਰ ਪੇਸ਼ੈਂਟ ਨੂੰ ਆਪਣੀ ਕਲੀਨਿਕ ਤੇ ਦਿੰਦੇ ਹਾਂ ਔਰ ਇਸ ਦਾ ਰਿਜ਼ਲਟ 100% ਛੱਡੋ, 101% ਨਿਕਲ ਕੇ ਆਉਂਦਾ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਿਓ। ਸਾਡਾ ਡਾਈਟ ਚਾਰਟ ਫੋਲੋ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਹੈਲਥ ਪ੍ਰੋਵਾਈਡਰ ਯਾਨੀ ਕਿ ਆਪਣੇ ਫੈਮਿਲੀ ਡਾਕਟਰ ਦੀ ਸਲਾਹ ਜ਼ਰੂਰ ਲਓ। ਕਈ ਵਾਰ ਕੀ ਹੁੰਦਾ ਵੀ ਆਪਾਂ ਨੂੰ ਥਾਇਰਾਇਡ ਹੁੰਦਾ, ਕਈ ਵਾਰ ਕੀ ਹੁੰਦਾ ਆਪਾਂ ਨੂੰ ਬਲੱਡ ਪ੍ਰੈਸ਼ਰ ਹੁੰਦਾ, ਸੋ ਇਸ ਕਰਕੇ ਆਪਾਂ ਕੋਈ ਹੋਰ ਪ੍ਰੋਬਲਮ ਨਾ ਨਾਲ ਸਹਾੜ ਲਈਏ। ਸੋ ਇਸ ਕਰਕੇ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਿਓ। ਵੈਸੇ ਇਹਦੇ ਨਾਲ ਕੁਛ ਹੁੰਦਾ ਨਹੀਂ ਹੈ, ਪਰ ਫਿਰ ਵੀ ਆਪਾਂ ਸੇਫ ਸਾਈਡ ਲੈ ਕੇ ਚੱਲਣੀ ਹੈ, ਆਪਾਂ ਆਪਦਾ ਬਿਲਕੁਲ ਵੀ ਕੋਈ ਹੋਰ ਕੋਈ ਪ੍ਰੋਬਲਮ ਨਾ ਆ ਜਾਵੇ ਆਪਣੀ ਬਾਡੀ ਨੂੰ, ਇਸ ਕਰਕੇ। ਵੈਸੇ ਇਸ ਨਾਲ ਕੁਛ ਨਹੀਂ ਹੈ, ਆਪਾਂ ਤਾਂ ਨਾ ਨਮਕ ਛੱਡਿਆ, ਨਾ ਆਪਾਂ ਦੁੱਧ ਪੀਣਾ ਛੱਡਿਆ। ਸੋ ਇਸ ਕਰਕੇ ਨਾ ਇਹ ਨਹੀਂ ਹੈ ਵੀ ਨਮਕ ਆਪਾਂ ਭਾਰ ਘਟਾਉਣ ਲਈ ਨਮਕ ਦੀ ਮਾਤਰਾ ਵਧਾ ਦਾਂਗੇ, ਨਹੀਂ, ਉਹ ਵੀ ਆਪਣੇ ਲਈ ਨੁਕਸਾਨਦੇਹ ਹੈ। ਆਪਾਂ ਨਾਰਮਲ ਨਮਕ ਜਿੰਨਾ ਆਪਾਂ ਨੂਣ ਜਿੰਨਾ ਆਪਣੇ ਸਰੀਰ ਨੂੰ ਸਾਲਟ ਚਾਹੀਦਾ ਉਨਾ ਹੀ ਆਪਾਂ ਲੈਣਾ। ਇਹ ਨਹੀਂ ਹੈ ਵੀ ਜ਼ਿਆਦਾ ਨੂਣ ਖਾਵਾਂਗੇ ਤਾਂ ਛੇਤੀ ਪਤਲੇ ਹੋਵਾਂਗੇ। ਮਿੱਠਾ ਬਿਲਕੁਲ ਬੰਦ ਕਰ ਦੇਣਾ ਔਰ ਤੁਸੀਂ ਆਪਣੀ ਕੌਫੀ ਬਿਲਕੁਲ ਬੰਦ ਕਰ ਦੇਣੀ ਹੈ, ਚਾਹ ਬਿਲਕੁਲ ਬੰਦ ਕਰ ਦੇਣੀ ਹੈ ਔਰ ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਸਾਡਾ ਡਾਈਟ ਚਾਰਟ ਹੈ ਜੋ ਸਾਡਾ ਡਾਈਟ ਪਲਾਨ ਸ਼ੁਰੂ ਕੀਤਾ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਔਰ ਸਭ ਤੋਂ ਤੁਹਾਨੂੰ ਮੈਂ ਵੱਡਾ ਕਾਰਨ ਦੱਸ ਦਿੰਦਾ, ਮੋਟਾਪਾ ਹੀ ਬਹੁਤੀਆਂ ਬਿਮਾਰੀਆਂ ਦੀ ਜੜ੍ਹ।
ਸੋ ਇਸ ਕਰਕੇ ਫਿੱਟ ਰਹੋ, ਤੰਦਰੁਸਤ ਰਹੋ, ਸਭ ਤੋਂ ਸੋਹਣੇ ਤੁਸੀਂ ਹੋ। ਇਸ ਕਰਕੇ ਪ੍ਰੈਗਨੈਂਸੀ ਤੋਂ ਬਾਅਦ ਆਉਣ ਵਾਲਾ ਮੋਟਾਪਾ ਸਭ ਤੋਂ ਵੱਧ ਡਿਪਰੈਸ਼ਨ ਵਾਲਾ ਹੁੰਦਾ ਹੈ, ਕਿਉਂਕਿ ਆਪਾਂ ਸੋਚਦੇ ਹਾਂ ਵੀ ਨਹੀਂ ਵੀ ਹੁਣ ਤਾਂ ਆਪਣੀ ਲਾਈਫ ਬਸ ਇਹੀ ਰਹਿ ਗਈ, ਵੀ ਹੁਣ ਮੇਰੇ ਸਰੀਰ ਨੇ ਪਤਲੇ ਨਹੀਂ ਹੋਣਾ। ਹੋ ਸਕਦਾ ਹੈ ਅਗਰ ਆਪਾਂ ਕਰਨਾ ਚਾਹੁੰਦੇ ਹਾਂ। ਸੋ ਵਾਹਿਗੁਰੂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਆ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਸਿਹਤ ਰਿਗਾਰਡਿੰਗ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਹੇਠ ਲਿਖੇ ਨੰਬਰ ਤੇ। ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।